ਥੋੜਾ ਨੇੜੇ ਹੋ, ਨੇੜੇ।
ਹਾਂ ਵੀ ਤੀਆਂ ਅਸੀਂ ਸਹੁਰੇ ਲਾਉਂਦੀਆਂ ਤੇ ਇੰਨਾ ਵੀ ਸਾਨੂੰ ਸ਼ੁਕਰ ਆ, ਸਹੁਰੇ ਵਧੀਆ ਮਿਲਿਆ, ਕੋਈ ਸਾਨੂੰ ਰੋਕ ਟੋਕ ਨਹੀਂ ਕਿਸੇ ਤੋਂ ਵੀ।
ਸਾਰੇ ਮਨਾਇਆ ਕਰਦੀਆਂ ਪੇਕੇ ਨੇ।
ਠੀਕ ਹੈ ਜੀ।
ਘਰ ਤੋਂ ਵੀ ਸਾਨੂੰ ਬਹੁਤ ਵਧੀਆ ਛੁੱਟੀ ਮਿਲੀ ਹੈ, ਘਰ ਦੇ ਜੀਆਂ ਤੋਂ, ਪਰਿਵਾਰ ਤੋਂ ਬਹੁਤ ਵਧੀਆ ਮਨੋਰੰਜਨ ਕਰਦੇ ਆ ਜੀ।
ਅਸੀਂ ਸਹੁਰਿਆਂ ਦੇ ਪਿੰਡ ਵਧੀਆ ਤੀਆਂ ਲਾਉਂਦੇ ਆ ਜੀ।
ਠੀਕ ਹੈ।
ਬਹੁਤ ਵਧੀਆ ਅਸੀਂ ਖੇਡ ਕੇ ਜਾਂਦੇ ਹਾਂ, ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਭ ਨੇ ਜੀ ਸਾਨੂੰ।
ਠੀਕ ਹੈ।
ਸਾਰੇ ਹੈ ਤੇ ਸਾਨੂੰ ਤੀਆਂ ਦਾ ਬਹੁਤ ਵਧੀਆ ਪ੍ਰੋਗਰਾਮ ਲੱਗਦਾ। ਅੱਗੇ ਤਾਂ ਬੀਬੀਆਂ ਮਾਈਆਂ ਖੂਹ ਟੋਬੇ ਤੇ ਜਾ ਵੜਦੀਆਂ ਸੀ, ਉੱਥੇ ਗੱਲਾਂ ਬਾਤਾਂ ਕਰਦੀਆਂ ਸੀ। ਹੁਣ ਸਾਨੂੰ ਇੱਥੇ ਵਧੀਆ ਲੱਗਦਾ ਗੱਲਾਂ ਬਾਤਾਂ ਕਰਦਿਆਂ ਨੂੰ ਵੀਰੇ।
ਠੀਕ ਹੈ। ਅੱਜ ਦਾ ਤਿਉਹਾਰ ਜਿਹੜਾ ਮਨਾਇਆ ਗਿਆ, ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਬਹੁਤ ਵਧੀਆ।
ਬਹੁਤ ਵਧੀਆ ਵੀ, ਰਲ ਮਿਲ ਕੇ ਅਸੀਂ ਸਾਰੇ ਸੱਸਾਂ ਨਨਾਣਾਂ ਨੇ ਸਾਰੇ ਨੇ ਵਧੀਆ ਮਨਾਇਆ ਜੀ।
ਅੱਗੇ ਤੋਂ ਵੀ ਇਸ ਤਰ੍ਹਾਂ ਦੇ ਤਿਉਹਾਰ ਮਨਾਉਂਦੇ ਰਹੋਗੇ?
ਹਾਂਜੀ ਹਾਂਜੀ, ਵਧੀਆ ਮਨਾਵਾਂਗੇ ਵੀਰੇ।
ਠੀਕ ਹੈ।
ਇਹੀ ਤਾਂ ਸਾਡਾ ਇਕੱਠੀਆਂ ਹੋਣ ਦਾ ਇੱਕ ਮੌਕਾ।
ਠੀਕ ਹੈ।
ਹਾਂਜੀ।
ਕਰਾਂਗੇ ਸਤਿਕਾਰ ਨਾਲ ਸਾਰੀਆਂ ਭੈਣਾਂ ਰਲ ਕੇ, ਤੇ ਸਾਨੂੰ ਉਹ ਬਹੁਤ ਚੰਗਾ ਲੱਗਾ ਤੇ ਸਾਡਾ ਭੈਣਾਂ ਦਾ ਇਦਾਂ ਹੀ ਇਤਫਾਕ ਰਵੇ।
ਠੀਕ।
ਜੇਠ ਜਠਾਣੀ ਮੰਜੇ ਬਹਿੰਦੇ, ਤੈਨੂੰ ਦਿੰਦੇ ਪੀੜੀ ਪੀੜੀ ਵੀ ਅੰਨੇ ਆਏ ਬਲਦਿਆ, ਤੈਨੂੰ ਦਿੰਦੇ ਪੀੜੀ ਵੀ ਅੰਨੇ ਆਏ ਬਲਦਿਆ।
ਅੰਦਰ ਮੇਰਾ ਮੰਜਾ ਤਾਣੀ ਤੇ ਸੌਂ ਜਾ ਪੱਪੂਆ, ਤੇਰਾ ਪਾਪਾ ਗਿਆ ਪਾਣੀ ਤੇ, ਸੌਂ ਜਾ ਤੇਰਾ ਪਾਪਾ ਗਿਆ ਪਾਣੀ ਤੇ, ਸੌਂ ਜਾ ਪੱਪੂਆ, ਤੇਰਾ ਪਾਪਾ ਗਿਆ ਪਾਣੀ ਤੇ।
ਵਚੀਰੇ ਵਾਲਿਆ ਗੱਲ ਸੁਣ ਦਿਲ ਦੀ, ਕਰਮਾਂ ਵਾਲਾ ਤੂੰ ਵੇ ਤੈਨੂੰ ਮੈਂ ਮਿਲ ਗਈ। ਕਰਮਾਂ ਵਾਲਾ ਤੂੰ ਵੇ ਤੈਨੂੰ ਮੈਂ ਮਿਲ ਗਈ। ਕਰਮਾਂ ਵਾਲਾ ਤੂੰ ਵੇ ਤੈਨੂੰ ਮੈਂ ਮਿਲ ਗਈ।
ਹਾਂਜੀ ਬਾਈ, ਹੈਲੋ। ਭਾਈ ਮੈਂ ਬਾਹਰ ਗਿਆ ਹੋਇਆ ਸੀ, ਮੈਂ ਨਹੀਂ ਸੀ ਮੈਂ ਰਮਾਣੇ ਸੀ।
ਵੇ ਜੱਟ ਵੜਦਾ ਬੇਰੀਆਂ ਨੀ ਵੇ ਡਰਦਾ ਜਾਫੇ ਲੌਂਕਰਾ ਮਿੱਤਰ ਮਛਲੀ ਪਾਉਣਗੇ ਮਾਪੇ।
ਨਹੀਂ ਨਹੀਂ ਹੋ ਗਿਆ।
ਜਾਣਾ ਨੀ ਪਿਓ ਦਾ ਕੰਮ ਸਰਕਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਮੈਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ।
ਅਰੇ ਬਾਈ ਹੁਣ ਆਇਆ। ਲਾਇਆ ਲਾਇਆ ਬਾਈ ਦਾ ਬਥੇਰਾ। ਹੋਰ ਆ ਵੇਖ ਬਾਈ ਕੋਲ ਹੀ ਖੜਾ।
ਕੱਦੂ ਲਈ ਦਿਲ ਕੌੜੇ ਵਾਲੀ।
ਲੈ ਗਈ, ਲੈ ਗਈ,
ਅੱਛਾ ਹੁਣ ਮੇਰੀ ਇੱਥੇ ਕਰਾ ਲਾ।
ਆਇਆ ਦੀਏ ਝੂਟਾ
ਉਹ ਕਰਨਾ ਤਾਂ ਸਾਰੀਆਂ ਹੀ ਗੱਲ ਹੁਣ।
ਲੈ।
ਚੰਗਾ ਫਿਰ।
ਓਕੇ।
ਬਾਅਦ ਆਇਆ ਮੈਨੂੰ ਤਾਂ ਖਿੱਚ ਕੇ। ਹੁਣ ਤਾਂ ਪਤਾ ਨਹੀਂ ਉਹ ਉੱਥੇ ਜਦੋਂ ਮੈਂ ਧਿਆਨ ਮਾਰਿਆ, ਅਰੇ ਆਪਣਾ ਆਪਦਾ ਬੰਦਾ ਹੀ ਆ ਗਿਆ। ਕਿਹੜੇ ਅਖਬਾਰ ਨੇ?
ਮੈਂ ਬਾਹਰ ਸੀ, ਮੈਂ ਹੈ ਨਹੀਂ ਸੀ ਇੱਥੇ, ਗਿਆ ਮੈਂ ਕੰਮ ਗਿਆ ਹੋਇਆ ਸੀ, ਮੈਂ ਹੈ ਨਹੀਂ ਸੀ ਇੱਥੇ।
ਹੋਰ ਚੱਲ ਫਿਰ ਚਾਹ ਚੂਹ ਪੀ ਕੇ ਘਰੇ ਚੱਲਦੇ ਆਏ ਚੱਲਣ ਲੱਗ ਗਿਆ।
ਠੀਕ ਹੈ ਵਧੀਆ, ਤੁਸੀਂ ਦੱਸੋ? ਬਸ ਮਿਹਰਬਾਨੀ, ਤੁਹਾਡੇ ਕੋਲ ਹੀ ਹੈ, ਤੁਹਾਡੇ ਕੋਲ ਹੀ ਹੈ ਚਾਹ ਇੱਧਰ।
ਲੈ।
ਹੋਰ ਠੀਕ ਠਾਕ ਹੈ ਘਰੇ ਸਾਰੇ?
ਹਾਂ ਹਾਂ, ਵਧੀਆ ਵਧੀਆ। ਹਾਂ, ਵਧੀਆ ਕਰੇ ਮੌਜਾਂ ਬਣੀਆਂ ਚਾਹੀਦੀਆਂ।
ਹੋਰ ਪੁਰਾਣੀਆਂ ਪੁਰਾਤਨ ਬੋਲੀਆਂ ਅਤੇ ਪੀਂਘ ਦੇ ਹੁਲਾਰੇ ਲੈਂਦੇ ਹੋਈਆਂ ਅੱਜ ਵਾੜਾ ਭਾਈਕਾ ਵਿਖੇ ਤੀਆਂ ਮਨਾਈਆਂ ਜਾ ਰਹੀਆਂ।
ਦੇ ਜਾ ਆਸੇ।